ਅੱਜ ਜੋ ਬਹੁਤ ਹੀ ਇੰਪੋਰਟੈਂਟ ਇਸ਼ੂ ਪੰਜਾਬ ਦੇ ਅੰਦਰ ਚੱਲ ਰਿਹਾ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਵੱਲੋਂ ਜਿਹੜਾ ਹਰਿਆਣਾ ਸੈਂਟਰ ਸਰਕਾਰ ਨਾਲ ਮਿਲ ਕੇ ਪੰਜਾਬ ਦੀ ਬਾਂਹ ਮਰੋੜਨੀ ਚਾਹੁੰਦਾ ਹੈਗਾ ਕਿ ਧੱਕੇ ਦੇ ਨਾਲ, ਸੀਨਾ ਜ਼ੋਰੀ ਦੇ ਨਾਲ ਪੰਜਾਬ ਦਾ ਪਾਣੀ ਲੈ ਕੇ ਜਾਵਾਂਗੇ, ਉਹ ਮੈਂ ਸਮਝਦਾ ਉਹਦੇ ਖਿਲਾਫ ਅੱਜ ਸਾਰੀਆਂ ਰਾਜਨੀਤਿਕ ਧਿਰਾਂ ਪੰਜਾਬ ਦੀਆਂ ਇਕੱਠੀਆਂ ਹੋਈਆਂ ਨੇਗੀਆਂ। ਮੈਂ ਸਾਰੀਆਂ ਰਾਜਨੀਤਿਕ ਧਿਰਾਂ ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦਾਗਾ, ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਬਹੁਤ ਵੱਡੀ ਮਿਸਾਲ ਜਿਹੜੀ ਆ ਉਹ ਪੰਜਾਬ ਦੇ ਸਾਹਮਣੇ ਪੇਸ਼ ਕੀਤੀ ਆ। ਖੁਦ ਜਾ ਕੇ ਨੰਗਲ ਡੈਮ ਤੇ ਖੜੇ ਹੋ ਗਏ, ਉੱਥੇ ਜਾ ਕੇ ਬਿਲਕੁਲ ਲਲਕਾਰਾ ਮਾਰਿਆ, ਪੰਜਾਬ ਦੇ ਲੋਕਾਂ ਨੂੰ ਸੱਦਾ ਦਿੱਤਾ ਕਿ ਤੁਸੀਂ ਇਕਜੁੱਟ ਰਹੋ, ਇਕਮੁੱਠ ਰਹੋ। ਤਾਂ ਮੈਂ ਸਮਝਦਾ ਅੱਜ ਸਾਰੇ ਪੰਜਾਬੀ ਇਕੱਠੇ ਹੋਏ ਨੇ। ਸੋ ਮੈਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦਾ ਕਿ ਇਹਨਾਂ ਨੇ ਬਹੁਤ ਵੱਡਾ ਦਿਲ ਪੰਜਾਬ ਲਈ ਦਿਖਾਇਆ। ਔਰ ਦੂਸਰੇ ਪਾਸੇ ਜਿੰਨੀ ਵੀ ਚਰਚਾ ਹੋਈ ਆ ਪੰਜਾਬ ਵਿਧਾਨ ਸਭਾ ਦੇ ਅੰਦਰ, ਔਰ ਸਾਡੀਆਂ ਆਪੋਜੀਸ਼ਨ ਧਿਰਾਂ ਨੇ, ਖਾਸ ਕਰਕੇ ਕਾਂਗਰਸ ਪਾਰਟੀ ਨੇ ਔਰ ਭਾਰਤੀ ਜਨਤਾ ਪਾਰਟੀ ਨੇ, ਅਕਾਲੀ ਦਲ ਨੇ ਇਹ ਮੰਨਿਆ ਕਿ ਇਤਿਹਾਸ ਦੇ ਅੰਦਰ ਉਹਨਾਂ ਨੇ ਵੱਡੀਆਂ ਬਲੰਡਰਸ ਕੀਤੀਆਂ ਨੇਗੀਆਂ। ਇਤਿਹਾਸ ਦੇ ਅੰਦਰ ਸਭ ਤੋਂ ਵੱਧ ਗਲਤੀਆਂ ਜੇਕਰ ਕਿਸੇ ਦੇ ਨਾਂ ਤੇ ਲਿਖੀਆਂ ਹੋਈਆਂ ਨੇਗੀਆਂ ਤਾਂ ਮੈਂ ਸਮਝਦਾ ਕਾਂਗਰਸ ਪਾਰਟੀ ਦੇ ਨਾਂ ਤੇ ਲਿਖੀਆਂ ਹੋਈਆਂ ਨੇਗੀਆਂ, ਅਕਾਲੀ ਦਲ ਦੇ ਨਾਂ ਤੇ ਲਿਖੀਆਂ ਹੋਈਆਂ ਨੇਗੀਆਂ, ਬੀਜੇਪੀ ਦੇ ਨਾਂ ਤੇ ਲਿਖੀਆਂ ਹੋਈਆਂ ਨੇਗੀਆਂ। ਇਹਨਾਂ ਲੋਕਾਂ ਨੇ ਕਦੇ ਵੀ ਪੰਜਾਬ ਬਾਰੇ ਨਹੀਂ ਸੋਚਿਆ, ਬਲਕਿ ਇਹਨਾਂ ਨੇ ਪੰਜਾਬ ਦਾ ਪਾਣੀ ਵੇਚਿਆ, ਪੰਜਾਬ ਦੇ ਹੱਕ ਵੇਚੇ। ਇਹ ਪੰਜਾਬ ਮੰਨਦਾ ਆ। ਹੁਣੀ ਮੈਂ ਦੇਖ ਰਿਹਾ ਸੀਗਾ, ਇਹਨਾਂ ਦੇ ਨੈਸ਼ਨਲ ਲੀਡਰ ਸਾਹਿਬਾਨ ਵੱਲੋਂ ਪੰਜਾਬ ਨੂੰ ਲੈ ਕੇ ਮਾਫੀ ਮੰਗੀ ਗਈ ਆ। ਸੋ ਮੇਰੀ ਤਾਂ ਇਹਨਾਂ ਨੂੰ ਸਨਿਮਰ ਬੇਨਤੀ ਆ ਕਿ ਤੁਸੀਂ ਸਾਰੇ ਜਾਣੇ ਖੜੇ ਹੋ ਕੇ ਇਸ ਹਾਊਸ ਦੇ ਅੰਦਰ ਮਾਫੀ ਮੰਗੋ ਪੰਜਾਬ ਦੇ ਲੋਕਾਂ ਤੋਂ, ਤਾਂ ਕਿ ਪੰਜਾਬ ਦੇ ਲੋਕਾਂ ਦੇ ਸੀਨੇ ਠੰਡ ਪੈ ਜੇ ਕਿ ਹਾਂ ਜੀ, ਇਹਨਾਂ ਨੇ ਕੋਈ ਗਲਤੀਆਂ ਕੀਤੀਆਂ ਨੇ, ਕਿਉਂਕਿ ਗਲਤੀਆਂ ਮੰਨ ਚੁੱਕੇ ਨੇ। ਮੈਂ ਦੇਖਿਆ ਮੈਂਬਰ ਸਾਹਿਬਾਨ ਬੈਠੇ ਨੇਗੇ, ਲੀਡਰ ਆਫ the opposition ਨੇ ਵੀ ਗਲਤੀ ਮੰਗੀ ਆ, ਇਹਨਾਂ ਦੇ ਬਹੁਤ ਸਾਰੇ ਲੋਕਾਂ ਨੇ ਗਲਤੀ ਮੰਨੀ ਆ। ਤਾਂ ਮੈਂ ਸਮਝਦਾ ਪੰਜਾਬੀਆਂ ਨੂੰ ਇਸ ਗੱਲ ਦੇ ਲਈ ਤਸੱਲੀ ਹੋਊਗੀ ਜੇਕਰ ਇਹ ਸਾਰੇ ਜਾਣੇ ਹੱਥ ਜੋੜ ਕੇ ਜਿਹੜਾ ਹੈਗਾ ਪੰਜਾਬ ਦੇ ਲੋਕਾਂ ਤੋਂ ਮਾਫੀ ਮੰਗ ਲੈਣ।
ਜੀ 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 ਬਾਜਵਾ ਸਾਹਿਬ, ਪੁਆਇੰਟ ਆਫ ਆਰਡਰ ਜੀ।
ਮੰਗਣੀ ਚਾਹੁੰਦੇ ਨੇ? ਮੰਗ ਲੈਣ ਜੀ, ਮੰਗ ਲੈਣ।
ਕੋਈ ਗਲਤੀ ਨਹੀਂ ਮੰਨੀ। I am being misquoted. ਮੈਂ ਇਹ ਗੱਲ ਕਹੀ ਕਿ ਤੁਹਾਡੇ ਲੀਡਰ ਨੇ ਜੋ ਕੁਝ ਕੀਤਾ, ਪਹਿਲੇ ਉਹਦੇ ਕੋਲ ਮਾਫੀ ਮੰਗਾਓ।
ਠੀਕ ਹੈ, thank
ਅਸੀਂ ਟਰਮੀਨੇਸ਼ਨ ਐਕਟ 'ਚ ਸਾਰਾ ਕੁਝ ਠੀਕ ਕਰਤਾ ਸੀ।
ਠੀਕ ਹੈ, thank you ਜੀ। ਹਾਂਜੀ
ਮਾਨਯੋਗ ਸਪੀਕਰ ਸਾਹਿਬ,
ਜੀ।
ਮਾਨਯੋਗ ਸਪੀਕਰ ਸਾਹਿਬ, ਇੱਥੋਂ ਗੱਲ ਸਾਫ਼ ਹੋ ਗਈ ਕਿ ਕਾਂਗਰਸ ਪਾਰਟੀ ਜਿਹੜੀ ਆ ਉੱਤੋਂ ਉੱਤੋਂ ਹਮਾਇਤ ਕਰਦੀ ਆ, ਅੰਦਰੋਂ ਭਾਰਤੀ ਜਨਤਾ ਪਾਰਟੀ ਦੇ ਨਾਲ ਖੜੀ ਆ, ਅੰਦਰੋਂ ਕੇਂਦਰ ਸਰਕਾਰ ਦੇ ਨਾਲ ਮਿਲੀ ਹੋਈ ਆ। ਇਹ ਕਿਉਂ ਨਹੀਂ ਮਾਫੀ ਮੰਗਦੇ ਹੈਗੇ? ਪ੍ਰਗਟ ਸਿੰਘ ਨੇ ਤੁਹਾਡੇ ਸਾਹਮਣੇ ਕਿਹਾ ਕਿ ਇਤਿਹਾਸ ਦੇ ਪੰਨਿਆਂ ਤੇ ਲਿਖਿਆ ਹੋਇਆਗਾ। ਇਆਲੀ ਸਾਹਿਬ ਨੇ ਕਿਹਾ ਕਿ ਇਤਿਹਾਸ ਦੇ ਪੰਨਿਆਂ ਤੇ ਲਿਖਿਆ ਹੋਇਆਗਾ ਅਸੀਂ ਗਲਤੀਆਂ ਕੀਤੀਆਂ ਨੇਗੀਆਂ। ਜੇ ਤੁਸੀਂ ਗਲਤੀਆਂ ਕੀਤੀਆਂ ਨੇ, ਤੁਹਾਨੂੰ ਮੈਂ ਸਮਝਦਾ ਮਾਫੀ ਮੰਗਣੀ ਚਾਹੀਦੀ ਆ, ਪੰਜਾਬ ਦੇ ਲੋਕਾਂ ਤੋਂ ਮਾਫੀ ਮੰਗਣੀ ਚਾਹੀਦੀ ਆ। ਮੈਂ ਦੇਖ ਰਿਹਾ ਸੀਗਾ ਸੀਐਮ ਸਾਹਿਬ, ਜਿੰਨੇ ਵੀ ਐਕਟ ਪਾਸ ਹੋਏ ਨੇਗੇ, ਜਿੰਨੇ ਵੀ ਕਾਨੂੰਨ ਬਣੇ ਨੇ, ਚਾਹੇ ਰਾਡੀ ਐਕਟ, ਚਾਹੇ ਪੁਨਰਗਠਨ ਐਕਟ, ਜਿੰਨੇ ਵੀ ਹੁਣ ਤੱਕ ਬਣੇ ਨੇਗੇ, ਉਹ ਸਾਰੇ ਦੇ ਸਾਰੇ ਕਾਂਗਰਸ ਪਾਰਟੀ ਦੇ ਨਾਂ ਤੇ ਬੋਲਦੇ ਨੇਗੇ, ਉਹ ਸਾਰੇ ਦੇ ਸਾਰੇ ਭਾਰਤੀ ਜਨਤਾ ਪਾਰਟੀ ਦੇ ਨਾਂ ਤੇ ਬੋਲਦੇ ਨੇ। ਔਰ ਤੁਸੀਂ ਕਹਿੰਦੇ ਅਸੀਂ ਗਲਤੀ ਨਹੀਂ ਮੰਨਣਾ ਚਾਹੁੰਦੇ। ਅਸੀਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਅੱਜ ਆਏ, ਤੁਹਾਨੂੰ ਮਾੜੀ ਮੋਟੀ ਸਮਝ ਆਈ ਆ। ਲਗਭਗ 70 ਸਾਲਾਂ ਬਾਅਦ ਤੁਹਾਨੂੰ ਸਮਝ ਆਈ ਆ ਕਿ ਤੁਸੀਂ ਵੀ ਪੰਜਾਬ ਦੇ ਰਾਖੇ ਹੋ, ਤੁਸੀਂ ਵੀ ਪੰਜਾਬ 'ਚ ਵਸਦੇ ਹੋ। ਪਰ ਲੇਕਿਨ ਤੁਸੀਂ ਲੋਕ ਜਿਹੜੇ ਆ, ਤੁਸੀਂ ਲੋਕਾਂ ਨੇ ਰੱਜ ਕੇ ਪੰਜਾਬ ਦੀ ਕਿਸਾਨੀ ਦਾ ਧਰੋਹ ਕਮਾਇਆ, ਤੁਸੀਂ ਰੱਜ ਕੇ ਪੰਜਾਬ ਦੇ ਮਜ਼ਦੂਰਾਂ ਨੂੰ ਲੁੱਟਿਆ, ਪੰਜਾਬ ਦੀ ਆਮ ਕਲਾਸ ਨੂੰ ਬਰਬਾਦ ਕੀਤਾ। ਅੱਜ ਤੁਸੀਂ ਕਹਿੰਦੇ ਹੋ ਕਿ ਅਸੀਂ ਮਾਫੀ ਨਹੀਂ ਮੰਗਣੀ। ਮੈਂ ਸਮਝਦਾ ਤੁਹਾਨੂੰ ਸਭ ਤੋਂ ਪਹਿਲਾਂ ਮਾਫੀ ਮੰਗਣੀ ਚਾਹੀਦੀ ਆ। ਔਰ ਉਸ ਸਮੇਂ ਦੇ ਸਪੀਕਰ ਸਾਹਿਬ, ਸ਼ਾਇਦ ਮੈਨੂੰ ਤੁਸੀਂ ਕਰੈਕਟ ਕਰ ਦਿਓ, ਮੈਂ ਗਲਤ ਨਾ ਹੋਵਾਂ, ਕਿ ਉਸ ਸਮੇਂ ਦਰਬਾਰਾ ਸਿੰਘ ਜਿਹੜੇ ਪੰਜਾਬ ਦੇ ਕਾਂਗਰਸ ਪਾਰਟੀ ਦੇ ਮੁੱਖ ਮੰਤਰੀ ਸੀ, ਸ਼ਾਇਦ ਅੱਜ ਵੀ ਉਹਨਾਂ ਦਾ ਕੋਈ ਨਾ ਕੋਈ ਰਿਸ਼ਤੇਦਾਰ ਇਸ ਵਿਧਾਨ ਸਭਾ 'ਚ ਮੈਂਬਰ ਹੋਵੇ। ਅੱਜ ਵੀ ਤੁਸੀਂ ਰਿਕਾਰਡ ਚੈੱਕ ਕਰ ਲਿਓ, ਕੋਈ ਨਾ ਕੋਈ ਮੈਂਬਰ ਜਿਹੜਾ ਉਹਨਾਂ ਦਾ ਰਿਸ਼ਤੇਦਾਰ ਹੋਊਗਾ। ਤੇ ਜੇਕਰ ਦਰਬਾਰਾ ਸਿੰਘ ਨਹੀਂ ਰਹੇ, ਮੈਂਬਰ ਨਹੀਂ ਹੈਗੇ, ਚਲੋ ਬਿਲਕੁਲ ਹਰ ਇੱਕ ਵਿਅਕਤੀ ਨੇ ਜਾਣਾਗਾ ਇਸ ਦੁਨੀਆ ਦੇ ਉੱਤੋਂ, ਉਹਨਾਂ ਦਾ ਪਰਿਵਾਰ ਦਾ ਕੋਈ ਮੈਂਬਰ ਨਹੀਂ ਹੈਗਾ, ਤਾਂ ਜਿਹੜਾ ਉਹਦਾ ਰਿਸ਼ਤੇਦਾਰ ਆ, ਘੱਟੋ ਘੱਟ ਉਹੀ ਮਾਫੀ ਮੰਗ ਲੇ ਕਿ ਹਾਂਜੀ ਭਾਈ, ਸਾਡੇ ਕਿਸੇ ਰਿਸ਼ਤੇਦਾਰ ਨੇ ਪੰਜਾਬ ਦੇ ਲੋਕਾਂ ਨਾਲ ਧੋਖਾ ਕੀਤਾ ਸੀ, ਪੰਜਾਬ ਦੇ ਲੋਕਾਂ ਨਾਲ ਧਰੋਹ ਕਮਾਇਆ ਸੀ। ਇਹ ਵੀ ਗੱਲ ਜਿਹੜੀ ਆ ਵਿਧਾਨ ਸਭਾ ਚ ਆਉਣੀ ਚਾਹੀਦੀ ਆ, ਕਿਉਂਕਿ ਜਦੋਂ ਚਰਚਾ ਹੋ ਰਹੀ ਆ। ਹਾਂਜੀ, ਚਲੇ ਗਏ, ਚਲੇ। ਸਪੀਕਰ ਸਾਹਿਬ, ਦੱਸ ਦਿਓ ਕਿਹੜੇ ਬੰਦੇ ਨੇ, ਮੈਨੂੰ ਨਾਮ ਦਾ ਘੱਟ ਪਤਾ।
ਵਾਹਿਗੁਰੂ।
ਸਪੀਕਰ ਸਾਹਿਬ, ਮੇਰਾ ਕਹਿਣ ਦਾ ਭਾਵ ਆ ਕਿ ਚਰਚਾ ਜਦੋਂ ਹੁਣ ਇਤਿਹਾਸ ਦੇ ਪੰਨਿਆਂ ਤੇ ਹੋ ਰਹੀ ਆ ਨਾ, ਜਦੋਂ ਚਰਚਾ ਇਤਿਹਾਸ ਦੇ ਪੰਨਿਆਂ ਤੇ ਹੋ ਰਹੀ ਆ, ਤਾਂ ਇਤਿਹਾਸ ਨੂੰ ਸਾਨੂੰ ਵਾਚ ਕੇ ਹੀ ਅਸੀਂ ਅੱਗੇ ਵਧ ਰਹੇ ਹਾਂ, ਕਿਉਂਕਿ ਜਿੰਨੀਆਂ ਸਾਡੇ ਤੋਂ ਅਤੀਤ 'ਚ ਗਲਤੀਆਂ ਹੋਈਆਂ, ਜਿੰਨੀਆਂ ਸਾਡੇ ਤੋਂ ਪਿਛੋਕੜ 'ਚ ਗਲਤੀਆਂ ਹੋਈਆਂ, ਉਹਨਾਂ ਦੀ ਸਜ਼ਾ ਜਿਹੜੀ ਆ ਸਾਡੀ ਹੁਣ ਦੀ ਪੀੜ੍ਹੀ ਭੁਗਤ ਰਹੀ ਆ। ਸੋ ਅੱਜ ਅਸੀਂ ਉਹ ਸਜ਼ਾ ਭੁਗਤ ਰਹੇ ਹਾਂਗੇ ਕਿ ਸਾਡੇ ਦੇ ਨਾਲ ਭਾਰਤੀ ਜਨਤਾ ਪਾਰਟੀ ਧੱਕਾ ਕਰ ਰਹੀ ਆ। ਅੱਜ ਸੈਂਟਰ ਦੀ ਸਰਕਾਰ ਜਿਹੜੀ ਆ, ਭਾਰਤੀ ਜਨਤਾ ਪਾਰਟੀ ਜਿਹੜੀ ਆ, ਉਹ ਲਗਾਤਾਰ ਪੰਜਾਬ ਦੇ ਉੱਪਰ ਹਮਲੇ ਕਰ ਰਹੀ ਆ। ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਨੇ ਪਹਿਲਾਂ ਅਕਾਲੀ ਦਲ ਨਾਲ ਮਿਲ ਕੇ ਤਿੰਨ ਕਾਲੇ ਕਾਨੂੰਨ ਲਿਆਂਦੇ ਔਰ ਪੰਜਾਬੀਆਂ ਨੇ ਡਟ ਕੇ ਮੂਹਰੇ ਖੜ ਕੇ ਲੜਾਈ ਲੜੀ ਔਰ ਕੇਂਦਰ ਸਰਕਾਰ ਨੂੰ ਮੂੰਹ ਦੀ ਖਾਣੀ ਪਈ, ਤਿੰਨੇ ਕਾਨੂੰਨ ਵਾਪਸ ਹੋਏ। ਔਰ ਮੈਂ ਸਮਝਦਾ ਉਸੇ ਤਰੀਕੇ ਫਿਰ ਸਾਡਾ ਆਰਡੀਐਫ ਦਾ ਪੈਸਾ ਲਗਭਗ 8000 ਕਰੋੜ ਰੁਪਇਆ ਪੰਜਾਬ ਦੇ ਕਿਸਾਨੀ ਦਾ, ਪੰਜਾਬ ਦੇ ਕਿਸਾਨ ਦੀਆਂ ਮੰਡੀਆਂ ਦਾ 8000 ਕਰੋੜ ਰੁਪਇਆ ਉਹ ਰੋਕ ਲਿਆ। ਸੋ ਲਗਭਗ ਸਾਡਾ 13,000 ਕਰੋੜ ਰੁਪਇਆ, ਮੈਂ ਹਾਊਸ ਨੂੰ ਦੱਸ ਦੇਣਾ ਚਾਹੁੰਦਾ ਕਿ 13,000 ਕਰੋੜ ਰੁਪਇਆ ਸਾਡਾ ਬੋਰੋਇੰਗ ਲਿਮਟ ਜਿਹੜੀ ਆ ਉਹ ਸੈਂਟਰ ਸਰਕਾਰ ਨੇ ਘਟਾਤੀ। ਸੋ ਲਗਾਤਾਰ ਹਮਲੇ ਤੇ ਹਮਲਾ, ਹਮਲੇ ਤੇ ਹਮਲਾ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਖਿਲਾਫ ਕਰੀ ਜਾ ਰਹੀ ਆ। ਅਸੀਂ ਆਮ ਆਦਮੀ ਪਾਰਟੀ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਦੀ ਅਗਵਾਈ 'ਚ ਉਸ ਹਰ ਇੱਕ ਹਮਲੇ ਦਾ ਜਵਾਬ ਦੇਵਾਂਗੇ ਜਿਹੜੀ ਭਾਰਤੀ ਜਨਤਾ ਪਾਰਟੀ ਪੰਜਾਬ ਤੇ ਕਰੂਗੀ।
ਅਸੀਂ ਸਾਰੇ ਇਕਜੁੱਟ ਆ, ਇੱਕ ਮੁੱਠ ਆਂ ਔਰ ਸਾਡੇ ਮੁੱਖ ਮੰਤਰੀ ਸਾਹਿਬ ਬਿਲਕੁਲ ਉਹ ਤਾਕਤਵਰ ਮੁੱਖ ਮੰਤਰੀ ਨੇਗੇ। ਉਹ ਮੁੱਖ ਮੰਤਰੀ ਦੇ ਜਿਹੜੇ ਮੈਂ ਸਮਝਦਾ ਬੜਾ ਵਿਜ਼ਨ ਰੱਖਦੇ ਨੇ, ਜਿਨ੍ਹਾਂ ਦਾ ਵਿਜ਼ਨ ਬਹੁਤ ਵੱਡਾ ਹੈਗਾ ਕਿ ਦੇਸ਼ ਨੂੰ, ਪੰਜਾਬ ਨੂੰ ਕਿਵੇਂ ਅੱਗੇ ਲੈ ਕੇ ਜਾਣਾਗਾ। ਸੋ ਇਹਨਾਂ ਦੀ ਅਗਵਾਈ 'ਚ ਅਸੀਂ ਹਰ ਇੱਕ ਜਿਹੜਾ ਹਮਲਾ ਭਾਰਤੀ ਜਨਤਾ ਪਾਰਟੀ ਕਰੂਗੀ, ਉਹਦਾ ਜਵਾਬ ਦੇਵਾਂਗੇ। ਪਰ ਲੇਕਿਨ ਮੈਂ ਜ਼ਿਆਦਾ ਸਮਾਂ ਨਹੀਂ ਲਵਾਂਗਾ ਕਿਉਂਕਿ ਮਾਨਯੋਗ ਸੀਐਮ ਸਾਹਿਬ ਨੇ ਬੋਲਣਾਗਾ।
Thank you.
ਸੋ ਮੈਂ ਤਾਂ ਇਹੀ ਬੇਨਤੀ ਕਰੂੰਗਾ ਆਨਰੇਬਲ ਸਾਡੀ ਹਾਈ ਕੋਰਟ, ਮੈਂ ਇਸ ਹਾਊਸ ਦੇ ਜ਼ਰੀਏ ਆਨਰੇਬਲ ਹਾਈ ਕੋਰਟ ਨੂੰ ਬੇਨਤੀ ਕਰਨੀ ਚਾਹੁੰਦਾਗਾ, ਉਹਨਾਂ ਨੂੰ ਰਿਕੁਐਸਟ ਆ ਸਾਡੇ ਹਾਈ ਕੋਰਟ ਨੂੰ, ਕਿਉਂਕਿ ਇਹ ਜਿਹੜਾ ਹਾਊਸ ਆ ਉਹ 3 ਕਰੋੜ ਪੰਜਾਬੀਆਂ ਦੀ ਤਰਜਮਾਨੀ ਕਰਦਾਗਾ। ਅੱਜ ਸਾਰੀਆਂ ਪਾਰਟੀਆਂ, ਚਾਹੇ ਉਹ ਬੀਜੇਪੀ ਆ, ਚਾਹੇ ਉਹ ਬਹੁਜਨ ਸਮਾਜ ਪਾਰਟੀ ਆ, ਚਾਹੇ ਕਾਂਗਰਸ ਪਾਰਟੀ ਆ, ਚਾਹੇ ਅਕਾਲੀ ਦਲ ਆ, ਚਾਹੇ ਇੰਡੀਪੈਂਡੈਂਟ ਆ, ਔਰ ਸਾਰੀ ਦੀ ਸਾਰੀ ਆਮ ਆਦਮੀ ਪਾਰਟੀ ਇਕਜੁੱਟ ਆ ਇਸ ਇਸ਼ੂ ਦੇ ਉੱਤੇ। ਸੋ ਸਾਡੀ ਆਨਰੇਬਲ ਹਾਈ ਕੋਰਟ ਨੂੰ, ਸਾਡੇ ਚੀਫ ਜਸਟਿਸ ਨੂੰ ਇਹ ਜਿਹੜੀਆਂ ਭਾਵਨਾਵਾਂ ਅੱਜ ਇਸ ਹਾਊਸ ਦੇ ਅੰਦਰ ਪ੍ਰਗਟ ਕੀਤੀਆਂ ਜਾ ਰਹੀਆਂ ਨੇਗੀਆਂ, ਜੋ ਭਾਵਨਾਵਾਂ ਅਸੀਂ ਦਿਖਾ ਰਹੇ ਹਾਂਗੇ, ਉਹਨਾਂ ਦੀ ਕਦਰ ਕਰਨੀ ਚਾਹੀਦੀ ਹੈ ਔਰ ਪੰਜਾਬ ਦੇ ਖਿਲਾਫ ਕੋਈ ਵੀ ਫੈਸਲਾ ਨਹੀਂ ਕਰਨਾ ਚਾਹੀਦਾ ਜਿਹੜਾ ਕਿ ਮੈਂ ਸਮਝਦਾ 3 ਕਰੋੜ ਪੰਜਾਬੀਆਂ ਦੀ ਭਾਵਨਾ ਨੂੰ ਆਹ ਦਿੰਦਾ ਹੋਵੇ, ਉਹਨਾਂ ਨੂੰ ਤੰਗ ਕਰਦਾ ਹੋਵੇ। ਸੋ ਮੈਂ ਇਸ ਮਤੇ ਦੇ ਹੱਕ ਵਿੱਚ ਖੜਾ ਹੋਇਆਗਾ। ਸੋ ਮਤਾ ਜਿਹੜਾ ਪਾਸ ਹੋਣਾ ਚਾਹੀਦਾਗਾ। ਉਹਦੇ ਨਾਲ ਦੀ ਨਾਲ ਮੈਂ ਇੱਕ ਹੋਰ ਮਤਾ ਲੈ ਕੇ ਆਉਣਾ ਚਾਹੁੰਦਾਗਾ। ਮੈਂ ਨਿੱਜੀ ਤੌਰ ਤੇ ਮਤਾ ਲੈ ਕੇ ਆਉਣਾ ਚਾਹੁੰਦਾ ਕਿ ਸਾਨੂੰ ਸਾਰਿਆਂ ਨੂੰ ਸਰਦਾਰ ਭਗਵੰਤ ਸਿੰਘ ਮਾਨ ਜੀ, ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਵੀ ਧੰਨਵਾਦ ਕਰਨਾ ਚਾਹੀਦਾ, ਜਿਨ੍ਹਾਂ ਨੇ ਇਸ ਇਸ਼ੂ ਨੂੰ ਬੜੇ ਤਕੜੇ ਹੋ ਕੇ, ਬੜੇ ਸਟਰੋਂਗ ਹੋ ਕੇ ਲੜਿਆਗਾ। ਸੋ ਮੈਂ ਧੰਨਵਾਦ ਦਾ ਮਤਾ ਪੇਸ਼ ਕਰਦਾਗਾ ਔਰ ਸੀਐਮ ਸਾਹਿਬ ਦਾ ਸਾਰਾ ਹਾਊਸ ਜਿਹੜਾ ਅੱਜ ਉਹ ਧੰਨਵਾਦ ਕਰਦਾਗਾ ਕਿ ਇਹਨਾਂ ਨੇ ਬਹੁਤ ਵੱਡਾ ਦਿਲ ਦਿਖਾਇਆ ਔਰ ਅੱਜ ਪੰਜਾਬ ਦਾ ਪਾਣੀਆਂ ਦੇ ਸੰਬੰਧ ਵਿੱਚ ਸਭ ਤੋਂ ਵੱਡਾ ਜਿਹੜਾ ਸਬੂਤ ਆ ਉਹ ਪੇਸ਼ ਕੀਤਾ ਗਿਆ। ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ। Thank you.
Thank you.